ਤੇ ਆਪ ਸਾਰੀਆਂ ਹੀ ਸੰਗਤਾਂ ਦੇਖ ਰਹੀਆਂ ਹੋ PUNJABI POST ਤੇ ਮੈਂ ਹਮੋਹਨ ਸਿੰਘ। ਇਸ ਵਕਤ ਗੁਰਮਤਿ ਲਹਿਰ ਆਰਗੇਨਾਈਜੇਸ਼ਨ ਪੱਛਮੀ ਬੰਗਾਲ ਵੱਲੋਂ ਆਪ ਜੀ ਨੂੰ ਦੱਸਿਆ ਜਾ ਰਿਹਾ ਹੈ ਕਿ ਜਿਵੇਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰਮਤਿ ਲਹਿਰ ਆਰਗੇਨਾਈਜੇਸ਼ਨ ਪੱਛਮੀ ਬੰਗਾਲ ਵੱਲੋਂ ਲਗਾਤਾਰ ਭਗਤ ਜੈਦੇਵ ਜੀ ਦੇ ਜੋ ਜਨਮ ਸਥਾਨ ਹੈ ਬੀਰਭੂਮ ਜੈਦੇਵ ਕਿੰਦੁਲੀ, ਜੋ ਕਿ ਪੱਛਮੀ ਬੰਗਾਲ ਦੇ ਵਿੱਚ ਨੇ, ਉਹ ਹੈ ਉਹ ਬਾਣੀ ਬੰਗਲਾ ਦੇ ਵਿੱਚ ਉਹ ਬਾਣੀ ਨੂੰ ਵੰਡਿਆ ਜਾ ਰਿਹਾ ਹੈ ਤਾਂ ਕਿ ਭਗਤ ਜੈਦੇਵ ਜੀ ਦੀ ਬਾਣੀ ਬੰਗਾਲ ਦੇ ਲੋਕਾਂ ਕੋ ਵੀ ਇਹ ਜਾ ਸਕੇ ਅਤੇ ਉਹਨਾਂ ਨੂੰ ਵੀ ਸਮਝ ਆਵੇ ਕਿ ਭਗਤ ਜੈਦੇਵ ਜੀ ਦੀ ਬਾਣੀ ਜੋ ਉਹਨਾਂ ਦਾ ਬੰਗਲਾ ਭਾਸ਼ਾ ਦੇ ਵਿੱਚ ਅਨੁਵਾਦ ਕਰਕੇ ਸਾਡੇ ਬੰਗਲਾ ਜੋ ਬੰਗਾਲੀ ਵੀਰ ਨੇ ਉਹਨਾਂ ਨੂੰ ਹੋਈਦਾ ਹੈ ਗੁਰੂ ਗ੍ਰੰਥ ਸਾਹਿਬ ਜੀ ਨੂੰ, ਤੇ ਉਹਦੇ ਵਿੱਚ ਬੰਗਾਲ ਦੇ ਭਗਤ ਜੈਦੇਵ ਜੀ ਦੀ ਵੀ ਬਾਣੀ ਨੇ।